ਦਿਲ ਮੇਰਾ ਤੋੜਿਆ ਈ ਜਾ ਕੇ ਪਰਦੇਸੀ ਡੇਰੇ ਲਾ ਲਏ। ਤੇਰੇ ਵਿਛੋੜਿਆਂ ਨੇ ਚੰਦਰੇ ਚੋਰਿਆਂ ਨੇ ਮੈਂ ਤੇ ਮੇਰਾ ਬਾਬਾ ਦੋਵੇਂ ਖਾ ਲਏ। ਦੁੱਖ
ਤੈਨੂੰ ਸਮਝਾਇਆ ਸੀ, ਲੱਗ ਬੈਠਾ ਰੁੱਸ ਰੁੱਸ ਕੇ। ਇਹ ਸੋਚਣਾ ਤੂੰ ਲਾਣ ਤੋਂ ਪਹਿਲਾਂ ਸੀ, ਸੋਚਣਾ ਤੂੰ ਲਾਣ ਤੋਂ ਪਹਿਲਾਂ ਸੀ।
ਰਾਜ ਤੇਰੇ ਸ਼ਹਿਰ ਜੋ ਗਈ, ਵਾ ਨੂੰ ਰੋਕ ਕੇ ਦੁਆਵਾਂ ਨੇ ਸੁਣਾਈਆਂ। ਤੇਰੀ ਦਿੱਤੀ ਪੀੜ ਸਾਂਭਦੀ ਵੇ, ਤੇਰੀ ਦਿੱਤੀ।
ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV। ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਕਿਸੇ ਰੱਬੀ ਰੂਹਾਂ ਨਾਲ ਮਿਲਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਅੱਜ ਇੱਕ ਵਾਰ ਫੇਰ ਵਿਧਾਨ ਸਭਾ ਹਲਕਾ ਮਲੋਟ ਦੇ ਪਿੰਡ ਈਨਾ ਖੇੜਾ ਵਿੱਚ ਖੜੇ ਹਾਂ। ਅਕਸਰ ਹੀ ਤੁਸੀਂ ਜਾਣਦੇ ਹੋ, ਪਹਿਲਾਂ ਵੀ ਆਪਾਂ ਇਸ ਪਿੰਡ ਦੇ ਵਿੱਚ ਇੰਟਰਵਿਊ ਆਪਣੇ ਚੈਨਲ ਤੇ ਤੁਸੀਂ ਕਾਫੀ ਦੇਖੀਆਂ ਹੋਣਗੀਆਂ ਅਟਵਾਲ ਸਿਸਟਰਸ ਦੇ ਨਾਲ, ਤੇ ਪਿਛਲੇ ਤਿੰਨ ਚਾਰ ਮਹੀਨਿਆਂ ਦਾ ਦੁਖਾਂਤ ਸੀ ਇਸ ਪਰਿਵਾਰ ਤੇ। ਅ, ਇਸ ਪਰ- ਘਰ ਦੇ ਮੁਖੀ ਬਾਈ ਜੀ ਹੰਸ ਰਾਜ ਜੀ, ਅਕਸਰ ਹੀ ਇੰਟਰਵਿਊਆਂ ਦੇ ਵਿੱਚ ਤੁਸੀਂ ਉਹਨਾਂ ਨੂੰ ਬੇਟੀਆਂ ਦੇ ਨਾਲ ਦੇਖਦੇ ਹੁੰਦੇ ਸੀ। ਅਟਵਾਲ ਸਿਸਟਰ ਦੇ ਅ, ਅ, ਦੋਨਾਂ ਧੀਆਂ ਦੇ ਜਿਹੜੇ ਪਿਤਾ ਸੀਗੇ ਤੇ ਉਹਨਾਂ ਦੀ ਡੈਥ ਹੋ ਗਈ ਸੀ ਤਿੰਨ ਚਾਰ ਮਹੀਨੇ ਪਹਿਲਾਂ, ਤੇ ਪਰਿਵਾਰ ਇੱਕ ਬਹੁਤ ਗਹਿਰੇ ਸਦਮੇ ਦੇ ਵਿੱਚ ਸੀਗਾ ਤੇ ਬਿਲਕੁਲ ਪਰਿਵਾਰ ਦਾ ਜਿਹੜਾ ਹੌਸਲਾ ਸੀ ਉਹ ਇੱਕ ਵਾਰੀ ਟੁੱਟਿਆ ਹੋਇਆ ਸੀਗਾ। ਤੇ ਅੱਜ ਉਹਨਾਂ ਨਾਲ ਗੱਲਬਾਤ ਕੀਤੀ ਆ ਤੇ ਆਪਾਂ ਸਾਰੇ ਦਰਸ਼ਕਾਂ ਨੂੰ ਇਹ ਅ, ਦੁਬਾਰਾ ਤੋਂ ਇਹੀ ਅਪੀਲ ਕਰਦੇ ਆ ਵੀ ਉਸ ਪਰਿਵਾਰ ਨੂੰ ਜਿੱਦਾਂ ਜਿਸ ਤਰ੍ਹਾਂ ਪਹਿਲਾਂ ਐਨ ਆਰ ਆਈ ਵੀਰਾਂ ਨੇ ਤੇ ਆਮ ਲੋਕਾਂ ਨੇ ਹੌਸਲਾ ਦਿੱਤਾ ਸੀਗਾ, ਹਰ ਤਰ੍ਹਾਂ ਦੀ ਮਦਦ ਦਿੱਤੀ ਸੀਗੀ ਤੇ ਬੱਚੇ ਬਹੁਤ ਹੀ ਜਿਵੇਂ ਆਪਾਂ ਦੇਖਦੇ ਸੀ ਸਕੂਨ 'ਚ ਸੀਗੇ, ਖੁਸ਼ ਸੀਗੇ, ਤੇ ਪਰ ਇੱਕ ਗਹਿਰੀ ਜਿਹੜੀ ਸੱਟ ਲੱਗੀ ਆ ਉਹਦੇ ਨਾਲ ਫੇਰ ਉਹਨਾਂ ਦੇ ਬੱਚਿਆਂ ਦਾ ਜਿਹੜਾ ਹੌਸਲਾ ਟੁੱਟਿਆ। ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਨ ਲਈ ਆਏ ਆ ਤੇ ਤੁਹਾਡੇ ਜਿਹੜੇ ਹੌਸਲੇ ਦੀ ਉਮੀਦ ਕਰਦੇ ਆ, ਪਹਿਲਾਂ ਦੀ ਤਰ੍ਹਾਂ ਉਹਨਾਂ ਨੂੰ ਤੁਸੀਂ ਫੇਰ ਪਿਆਰ ਦੇਣਾ ਤੇ ਆਪਾਂ ਇੱਕ ਮਾਯੂ- ਮਾਯੂਸ ਹੋਏ ਚਿਹਰਿਆਂ ਤੇ ਆਪਾਂ ਖੁਸ਼ੀ ਲਿਆਉਣੀ ਆ। ਤੇ ਆਓ ਗੱਲਬਾਤ ਕਰਦੇ ਆ ਆਪਾਂ ਅਟਵਾਲ ਸਿਸਟਰਾਂ ਨਾਲ। ਇੱਕ ਵਾਰ ਆਪਾਂ ਫਿਰ, ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ, ਅਟਵਾਲ ਸਿਸਟਰਾਂ ਦੇ ਅੱਜ ਘਰ ਆਏ ਸੀ, ਪਰਿਵਾਰ ਨੂੰ ਮਿਲਣ ਆਏ ਸੀਗੇ, ਕਿਉਂਕਿ ਪਿੱਛੇ ਇੱਕ ਬਹੁਤ ਵੱਡਾ ਦੁਖਾਂਤ, ਜਿਵੇਂ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕਰ ਚੁੱਕਿਆ, ਤੇ ਉਸ ਸਮੇਂ 'ਚ ਵੀ ਨਹੀਂ ਆਪਾਂ ਤੋਂ ਆਇਆ ਗਿਆ ਸੀ। ਤੇ ਅੱਜ ਆਪਾਂ ਆਏ ਸੀ ਤੇ ਜਦੋਂ ਆ ਕੇ ਪਰਿਵਾਰ ਨਾਲ ਗੱਲਬਾਤ ਕੀਤੀ ਤਾਂ ਦੇਖਿਆ ਕਿ ਪਿਛਲੇ ਚਾਰ ਤਿੰਨ ਚਾਰ ਮਹੀਨੇ ਤੋਂ ਜਿਹੜਾ ਪਰਿਵਾਰ ਆ ਬਹੁਤ ਜ਼ਿਆਦਾ ਮਾਯੂਸ ਆ, ਪੂਰੇ ਪਰਿਵਾਰ, ਬੇਟੀਆਂ ਬਹੁਤ ਜ਼ਿਆਦਾ ਮਾਯੂਸ ਆ, ਕਿਉਂਕਿ ਇੱਕ ਪਿਓ ਹੁੰਦਾ ਜਿਹੜਾ ਪਰਿਵਾਰ ਦਾ ਮੇਨ ਮੈਂਬਰ ਦਾ ਚਲੇ ਜਾਣਾ ਬਹੁਤ ਦੁਖਦਾਈ ਹੁੰਦਾ। ਪਰਿਵਾਰ ਦੇ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ, ਵਾਰ-ਵਾਰ ਉਹੀ ਜ਼ਿਕਰ ਕਰਦਾ ਵੀ ਹੌਸਲਾ ਬਿਲਕੁਲ ਟੁੱਟਿਆ ਪਿਆ ਸੀ। ਵੀ ਆਪਾਂ ਇਹਨਾਂ ਦਾ ਹੌਸਲਾ ਬਰਕਰਾਰ ਰੱਖਣ ਲਈ ਅੱਜ ਜਿਹੜਾ ਆਪਣਾ ਅੱਜ ਦੀ ਗੱਲਬਾਤ ਦਾ ਵਿਸ਼ਾ ਇਹਨਾਂ ਦਾ ਹੌਸਲਾ ਬਰਕਰਾਰ ਰੱਖਣੀ ਹੈ। ਸਭ ਤੋਂ ਪਹਿਲਾਂ ਤਾਂ ਆਪਾਂ ਇਹਨਾਂ ਦਾ ਮ, ਪ੍ਰਿਯੰਕਾ ਧੀ ਸਾਡੀ, ਇੱਕ ਸਿਮਰਨ, ਦੋਨੇ ਭੈਣਾਂ ਸੀ। ਪਹਿਲਾਂ ਵੀ ਤੁਸੀਂ ਆਪਣੇ ਚੈਨਲ ਤੇ ਤਾਂ ਕਾਫੀ ਵਾਰ ਇਹਨਾਂ ਨੂੰ ਸੁਣਿਆ, ਕਾਫੀ ਵਾਰ ਆਪਾਂ ਇਹਨਾਂ ਦੀ ਇੰਟਰਵਿਊ ਕੀਤੀ ਆ। ਇੱਕ ਵਾਰ ਆਪਾਂ ਫਿਰ ਤੋਂ ਇਹਨਾਂ ਦਾ ਆਪਣੇ ਚੈਨਲ ਤੇ ਜਿਹੜਾ ਸਵਾਗਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ ਜੀ। ਅਸੀਂ ਵੀ Daily Report TV ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜੋ ਸਾਡੇ ਘਰ ਆਏ ਨੇ ਸਾਡਾ ਹੌਸਲਾ ਵਧਾਉਣ ਲਈ। ਹਾਂਜੀ।
ਬੇਟੇ, ਗੱਲ ਕਰੀਏ ਤਾਂ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਬਿਲਕੁਲ ਜਿਹੜਾ ਤੁਸੀਂ ਵੀ ਮਾਯੂਸ ਹੀ ਬੈਠੇ ਸੀਗੇ, ਅਤੇ ਜਿਹੜਾ ਦੌਰ ਹੁੰਦਾ ਇਹ ਵੀ ਵਾਫੀ ਕਾਫੀ ਇੱਕ ਦੁਖਦਾਈ ਹੁੰਦਾ, ਅਤੇ ਬਹੁਤ ਵਧੀਆ ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਕੰਮ ਚੱਲ ਰਿਹਾ ਸੀਗਾ ਵੀ ਬੜਾ ਤੁਹਾਨੂੰ ਸੁਣਦੇ ਸੀਗੇ, ਵ- ਬੜੇ ਵਧੀਆ ਪ੍ਰੋਗਰਾਮ ਮਿਲਣ ਲੱਗ ਗਏ ਸੀ। ਚਲੋ ਇਹ ਵੀ ਇੱਕ ਜਿਹੜਾ ਆਪਣੇ ਕਹਿੰਦੇ ਜ਼ਿੰਦਗੀ ਇੱਕ ਸੰਘਰਸ਼ਮਈ ਹੈ, ਇੱਕ ਸੰਘਰਸ਼ ਦਾ ਆਪਣਾ ਇਹ ਵੀ ਇੱਕ ਹਿੱਸਾ ਸੀਗਾ। ਹਾਂ, ਇਹ ਜਿਹੜਾ ਕਿਸੇ ਨੇ ਵੀ ਵੀ ਤੁਰ ਜਾਣਾ ਕੋਈ ਪਤਾ ਨਹੀਂ ਗਾ, ਇਹ ਆਪਣੇ ਹੱਥ ਵੱਸ ਹੀ ਨਹੀਂ ਗਾ। ਵੀ ਇਸ ਚੀਜ਼ ਨੂੰ ਆਪਾਂ ਹੁਣ ਠੀਕ ਆ, ਇਹ ਚੀਜ਼ਾਂ ਭੁੱਲਣ ਵਾਲੀਆਂ ਵੀ ਨਹੀਂ ਹੁੰਦੀਆਂ ਅਤੇ ਆਪਾਂ ਇਹਨਾਂ ਨੂੰ ਭੁਲਾ ਵੀ ਨਹੀਂ ਸਕਦੇ, ਅਤੇ ਪਰ ਆਪਾਂ ਅੱਗੇ ਜਾਣ ਲਈ ਜਿਵੇਂ ਪਰਿਵਾਰ ਦੇ ਵਿੱਚ ਤੁਸੀਂ ਵੱਡੇ ਹੋ ਅਤੇ ਪਰਿਵਾਰ ਨੂੰ ਅੱਗੇ ਤੋਰਨਾ, ਆਪਣੀ ਮਾਂ ਨੂੰ ਵੀ ਹੌਸਲਾ ਦੇਣਾ ਅਤੇ ਪਰਿਵਾਰ ਨੂੰ ਵੀ ਅੱਗੇ ਤੋਰਨਾ, ਅਤੇ ਆਪਾਂ ਨੂੰ ਜਿਹੜਾ ਉਹ ਸੰਘਰਸ਼ ਦਾ ਜਿਹੜਾ ਰਾਹ ਉਹ ਜਿਹੜਾ ਆਪਾਂ ਨੂੰ ਚੁਣਨਾ ਹੀ ਪੈਣਾ ਸੀ ਅਤੇ ਸੰਘਰਸ਼ ਆਪਾਂ ਨੂੰ ਕਰਨਾ ਹੀ ਪੈਣਾ ਸੀ। ਅਤੇ ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਸ਼ੁਰੂਆਤ ਕਰਦੇ ਹਾਂ ਵੀ ਆਪਾਂ ਆਪਣੇ ਦਰਸ਼ਕਾਂ ਨੂੰ ਵੀ ਅੱਜ ਇਹੀ ਅਪੀਲ ਕਰਾਂਗੇ, ਜਿਸ ਤਰ੍ਹਾਂ ਤੁਹਾਨੂੰ ਉਹਨਾਂ ਨੇ ਪਹਿਲਾਂ ਸਪੋਰਟ ਕੀਤੀ ਸੀ ਉਸ ਤਰ੍ਹਾਂ ਤੁਹਾਡੀ ਸਪੋਰਟ ਕਰਨ ਅਤੇ ਤੁਹਾਨੂੰ ਹੋਰ ਹੌਸਲਾ ਦੇਣ। ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ ਆਪਾਂ, ਕਾਫੀ ਟਾਈਮ ਦਾ ਤੁਸੀਂ ਹੁਣ ਰਿਆਜ਼ ਵੀ ਮੈਨੂੰ ਲੱਗਦਾ ਬੰਦ ਕਰੀ ਬੈਠੇ ਆ, ਅਤੇ ਆਪਾਂ ਇੱਕ ਪਹਿਲਾਂ ਸ਼ੁਰੂਆਤੀ ਜਿਹੜੀ ਹਾਜ਼ਰੀ ਆ ਦਰਸ਼ਕਾਂ ਨਾਲ ਲਾਵਾਂਗੇ, ਕਿਉਂਕਿ ਆਪਣੇ ਜਿਹੜੇ ਚੈਨਲ ਦੇ ਸਬਸਕ੍ਰਾਈਬਰ ਆ ਉਹ ਸਾਰੇ ਹੀ ਤੁਹਾਨੂੰ ਜਾਣਦੇ ਆ, ਅਤੇ ਇੱਕ ਵਾਰੀ ਆਪਾਂ ਸ਼ੁਰੂਆਤ ਕਰੀਏ, ਆਪਾਂ ਹਾਜ਼ਰੀ ਜ਼ਰੂਰ ਲਾਈਏ।
ਹਾਂਜੀ, ਜ਼ਰੂਰ।
ਨਸੀਬਾ ਖੋਲ ਦੇ ਮੇਰਾ, ਮਦਦ ਕਰ ਮੇਰੀ ਅੱਲਾ, ਨਸੀਬਾ ਖੋਲ
ਦੇ ਮੇਰਾ, ਮਦਦ ਕਰ ਮੇਰੀ ਅੱਲਾ, ਨਸੀਬਾ ਖੋਲ ਦੇ ਮੇਰਾ, ਮਦਦ ਕਰ ਮੇਰੀ ਅੱਲਾ, ਨਸੀਬਾ ਖੋਲ ਦੇ ਮੇਰਾ, ਮਦਦ ਕਰ ਮੇਰੀ ਅੱਲਾ, ਤੂੰ ਜਿਹਨੂੰ ਚਾਵੇਂ ਦੇਵੇ ਉਹ ਮਰਜ਼ੀ ਤੇਰੀ ਅੱਲਾ, ਤੂੰ ਜਿਹਨੂੰ ਚਾਵੇਂ ਦੇਵੇ ਇਹ ਮਰਜ਼ੀ ਤੇਰੀ ਅੱਲਾ, ਨਸੀਬਾ ਖੋਲ ਦੇ ਮੇਰਾ।
ਨਸੀਬਾ ਖੋਲ ਦੇ ਮੇਰਾ, ਖਰੀ ਕਰ ਕਿਸਮਤ ਖੋਟੀ।
ਨਸੀਬਾ ਖੋਲ ਦੇ ਮੇਰਾ, ਖਰੀ ਕਰ ਕਿਸਮਤ ਖੋਟੀ।
ਤੂੰ ਨੇ
ਜੋਗਾ ਕਰ ਦੇ, ਮੈਂ ਖਾਵਾਂ ਇੱਜ਼ਤ ਦੀ ਰੋਟੀ। ਤੂੰ ਨਾ ਜੋਗਾ ਕਰ ਦੇ, ਮੈਂ ਖਾਵਾਂ ਇੱਜ਼ਤ ਦੀ ਰੋਟੀ, ਨਸੀਬਾ ਖੋਲ ਦੇ ਮੇਰਾ।
ਵਾਹ ਜੀ ਵਾਹ। ਉਸੇ ਤਰ੍ਹਾਂ ਵਿਚਾਰੀਆਂ ਧੀਆਂ ਜਿਹੜੀਆਂ ਆਪਦੇ ਜਿਹੜੇ ਰਿਆਜ਼ ਨੂੰ ਉਸੇ ਤਰ੍ਹਾਂ ਵੀ ਉਹਨਾਂ ਹੁਣ ਜਿਹੜਾ ਰਿਆਜ਼ ਦਾ ਟਾਈਮ ਵੀ ਨਹੀਂ ਸੀਗਾ, ਸਮਾਂ ਹੀ ਇੱਕ ਇਸ ਤਰ੍ਹਾਂ ਦਾ ਸੀਗਾ, ਪਰ ਜਿਹੜੀ ਆਪਣੀ ਗਾਇਕੀ ਨੂੰ ਉਸੇ ਤਰ੍ਹਾਂ ਇਹਨਾਂ ਨੇ ਬਰਕਰਾਰ ਰੱਖਿਆ। ਅਤੇ ਆਪਾਂ ਇਸੇ ਤਰ੍ਹਾਂ ਇਹਨਾਂ ਨਾਲ ਕੋਸ਼ਿਸ਼ ਕਰਾਂਗੇ ਗੱਲਬਾਤ ਦੀ। ਆਪਾਂ ਲੰਮਾ ਸਮਾਂ ਅੱਜ ਗੱਲਬਾਤ ਕਰਨੀ, ਕਾਫੀ ਸਮੇਂ ਬਾਅਦ ਮਿਲੇ ਆ। ਉਦੋਂ ਹੁਣ ਕਿੱਦਾਂ ਸਟੱਡੀ ਬਾਰੇ ਥੋੜ੍ਹਾ ਜਿਹਾ ਪਾਓ ਚਾਨਣਾ, ਕਿਉਂਕਿ ਆਪਾਂ ਕਾਫੀ ਟਾਈਮ ਬਾਅਦ ਮਿਲੇ ਆ, ਕਿਵੇਂ ਚੱਲ ਰਹੀ ਸਟੱਡੀ ਹੁਣ?
ਸਟੱਡੀ ਸਟੱਡੀ ਬਹੁਤ ਵਧੀਆ ਚੱਲ ਰਹੀ ਆ। ਹਾਂਜੀ।
ਪੇਪਰ ਹੋਈ ਜਾਂਦੇ ਸੀ ਹੁਣ ਤੁਹਾਡੇ ਹਨਾ? ਪਹਿਲਾਂ ਵੀ ਅਸੀਂ ਕਾਲ ਕੀਤੀ।
ਹਾਂਜੀ, ਪੇਪਰ ਹੋਈ ਜਾਂਦੇ ਨੇ ਅ, ਸਿਮਰਨ ਦੇ ਪਲੱਸ ਟੂ ਦੇ ਪੇਪਰ ਹੋਈ ਜਾਂਦੇ ਨੇ, ਮੇਰੇ ਪਲੱਸ ਵਨ ਦੇ ਪੇਪਰ ਥੋੜ੍ਹੇ ਲੇਟ ਆ, ਛੱਬੀ ਤਰੀਕ ਨੂੰ ਆ।
ਠੀਕ ਹੈ।
ਹਾਂਜੀ।
ਤੇ ਸੂਫੀ ਗਾਉਂਦੇ ਆ ਬਹੁਤ ਆਪਾਂ ਸ਼ੁਰੂ ਤੋਂ ਹੀ, ਆਪਾਂ ਜਦੋਂ ਤੋਂ ਸ਼ੁਰੂ ਕੀਤਾ ਸੀ ਮੈਨੂੰ ਲੱਗਦਾ ਆਪਾਂ ਜ਼ਿਆਦਾ ਸੂਫੀ ਸੀਗੇ। ਤੇ ਮੈਂ ਹੰਸਰਾਜ ਹੰਸ ਜੀ ਆਪਣੇ ਐਮ ਪੀ ਵੀ ਆ ਹੁਣ ਦਿੱਲੀ ਤੋਂ ਬਣੇ ਆ, ਤੇ ਉਹਨਾਂ ਨੇ ਵੀ ਤੁਹਾਡੇ ਨਾਲ ਸੰਪਰਕ ਕੀਤਾ ਸੀ ਹਨਾ, ਉਹਨਾਂ ਨੂੰ ਕਿਹੜੀ ਤੁਹਾਡੀ ਉਹ ਕਵਾਲੀ ਸੀ ਜਿਹੜੀ ਜ਼ਿਆਦਾ ਕੋਈ ਵਧੀਆ ਲੱਗੀ ਸੀ? ਆਪਾਂ ਉਹਦੇ ਵੀ ਬੋਲ ਸੁਣਨੇ ਆ। ਪਹਿਲਾਂ ਜਿਹੜਾ ਉਹਨਾਂ ਨਾਲ ਕੋਈ ਗੱਲਬਾਤ ਹੋਈ ਸੀ ਜਾਂ ਉਹਨਾਂ ਨੇ ਕਿਹੋ ਜਿਹਾ ਹੌਸਲਾ ਦਿੱਤਾ ਸੀ, ਪਹਿਲਾਂ ਉਹ ਜ਼ਰੂਰ ਦੱਸੋ ਜੀ, ਕਿਉਂਕਿ ਉਹਨਾਂ ਨੇ ਲ- ਕਾਫੀ ਲੰਮਾ ਟਾਈਮ ਸੂਫੀ ਗਾਇਆ।
ਹਾਂਜੀ, ਉਹਨਾਂ ਨੇ ਮੇਰਾ Song ਸੁਣਿਆ ਸੀ, ਮੈਂ ਦਲਜੀਤ ਦਲਜੀਤ ਜੀ ਦਾ Song ਗਾਇਆ ਸੀ ਪੀੜ Song, ਅਤੇ ਉਹਨਾਂ ਨੂੰ ਬਹੁਤ ਪਸੰਦ ਆਇਆ। ਉਹਨਾਂ ਨੇ ਸਾਨੂੰ ਕਾਲ ਕੀਤੀ ਅਤੇ ਕਹਿੰਦੇ ਬੇਟਾ ਵੀ ਮੈਂ ਦਿੱਲੀ ਤੋਂ ਬੋਲਦਾ ਹਾਂ, ਮਤਲਬ ਕਿ ਫਿਰ ਮੈਂ ਕਿਹਾ ਅੰਕਲ ਜੀ ਕੌਣ ਤੁਸੀਂ, ਤੁਹਾਡਾ ਨਾਮ, ਕਿਉਂਕਿ ਮੈਨੂੰ ਪਤਾ ਨਹੀਂ ਸੀਗਾ ਜੀ।
ਹਾਂਜੀ, ਠੀਕ ਹੈ,
ਅਤੇ ਫਿਰ ਉਹ ਕਹਿੰਦੇ ਬੇਟਾ ਮੈਂ ਹੰਸਰਾਜ ਹੰਸ ਬੋਲਦਾ ਹਾਂ ਜੀ। ਫਿਰ ਉਹਨਾਂ ਨੇ ਸਾਡੇ ਨਾਲ ਬਹੁਤ ਵਧੀਆ ਤਰੀਕੇ ਨਾਲ ਗੱਲ ਕੀਤੀ। ਫਿਰ ਉਹਨਾਂ ਨੇ ਸਾਨੂੰ ਨਕੋਦਰ ਪਰਫੋਰਮੈਂਸ ਵਾਸਤੇ ਸਾਨੂੰ ਵੀ ਕੰਟੈਕਟ ਕੀਤਾ ਸਾਡੇ ਨਾਲ।
ਠੀਕ ਹੈ।
ਹਾਂਜੀ, ਅਤੇ ਪੀੜ Song ਜ਼ਰੂਰ ਸੁਣਾਵਾਂਗੀ ਤੁਹਾਨੂੰ ਥੋੜ੍ਹਾ ਜਿਹਾ।
ਹਾਂਜੀ ਹਾਂਜੀ, ਜ਼ਰੂਰ।
ਹਾਂਜੀ। ਸਾਡੇ ਇਸ਼ਕ ਨੂੰ ਦਰਜਾ ਮਿਲੇ ਜਾਂ ਨਾ ਮਿਲੇ ਕੋਈ ਗਮ ਨਹੀਂ, ਤੇਰੇ ਦਿਲ 'ਚ ਥੋੜ੍ਹੀ ਥਾਂ ਮਿਲੇ ਜਾਂ ਨਾ ਮਿਲੇ ਕੋਈ ਗਮ ਨਹੀਂ। ਸੁਣ ਸੋਹਣਿਆ ਤੇਰੀ ਯਾਦ ਨਾ ਵੇ ਮੈਂ ਖੇਡਦੀ ਦਿਨ ਰਾਤ ਵੇ, ਤੇਰਾ ਇਸ਼ਕ ਸਿਰ ਚੜ੍ਹ ਬੋਲਦਾ ਹੁਣ ਇਸ਼ਕ ਸਾਡੀ ਜਾਤ ਵੇ। ਤੇਰੀ ਛਾਂ ਦੇ ਸੁਪਨੇ ਵੇਖਦਾ ਗੁਸਤਾਖ ਦਿਲ ਸਾਰੀ ਰਾਤ ਵੇ, ਹੰਝੂਆਂ ਦੇ ਮੋਤੀ ਕਰਕੇ, ਹੰਝੂਆਂ ਦੇ ਮੋਤੀ ਕਰਕੇ ਵੇ ਮੈਂ ਹੌਂਕਿਆਂ ਨੂੰ ਲਾਰੀਆਂ ਸਿਖਾਈਆਂ,
ਵੇ ਮੈਂ ਹੌਂਕਿਆਂ ਨੂੰ ਲਾਰੀਆਂ ਸਿਖਾਈਆਂ, ਤੇਰੀ ਦਿੱਤੀ ਪੀੜ ਸਾਂਭਦੀ ਵੇ, ਤੇਰੀ ਦਿੱਤੀ ਪੀੜ ਸਾਂਭਦੀ।
ਤੇਰੀ ਦਿੱਤੀ ਪੀੜ ਸਾਂਭਦੀ ਵੇ, ਤੇਰੀ ਦਿੱਤੀ ਪੀੜ ਸਾਂਭਦੀ।
ਵੇ ਮੈਂ ਹਾਸਿਆਂ ਨਾ ਕਰਦੀ ਲੜਾਈਆਂ, ਤੇਰੀ ਦਿੱਤੀ ਪੀੜ ਸਾਂਭਦੀ ਵੇ, ਤੇਰੀ ਦਿੱਤੀ ਪੀੜ ਸਾਂਭਦੀ।
ਕਦੇ ਦਿਲ ਕਰੇ ਨੇੜੇ ਆਉਣ ਨੂੰ, ਮੋਢੇ ਤੇ ਸਿਰ ਧਰ ਰੋਣ ਨੂੰ, ਬੁੱਕਲ ਤੇਰੀ ਵਿੱਚ ਸੌਣ ਨੂੰ, ਮੱਥੇ ਤੋਂ ਨਜ਼ਰਾਂ ਡਾਉਣ ਨੂੰ। ਰਾਜ ਤੇਰੇ ਸ਼ਹਿਰ ਜੋ ਗਈ, ਹਾਏ ਰਾਜ ਤੇਰੇ ਸ਼ਹਿਰ ਜੋ ਗਈ, ਵਾ ਨੂੰ ਰੋਕ ਕੇ ਦੁਆਵਾਂ ਨੇ
ਰਾਜ ਤੇਰੇ ਸ਼ਹਿਰ ਜੋ ਗਈ, ਰੋਕ ਕੇ ਦੁਆਵਾਂ ਨੇ ਸੁਣਾਈਆਂ, ਤੇਰੀ ਦਿੱਤੀ ਪੀੜ ਸਾਂਭਦੀ ਵੇ, ਤੇਰੀ ਦਿੱਤੀ ਪੀੜ ਸਾਂਭਦੀ। ਵੇ ਮੈਂ ਹਾਸਿਆਂ ਨਾ ਕਰਦੀ ਲੜਾਈਆਂ, ਤੇਰੀ ਦਿੱਤੀ ਪੀੜ ਸਾਂਭਦੀ ਵੇ ਤੇਰੀ ਦਿੱਤੀ ਪੀੜ ਸਾਂਭਦੀ।
ਵਾਹ ਜੀ ਵਾਹ। ਅੱਛਾ, ਇਸ ਜਿਹੜੇ ਆਪਾਂ Song ਤੋਂ ਤੁਹਾਡਾ ਹੰਸਰਾਜ ਹੰਸ ਜੀ ਦਾ ਫੋਨ ਆਇਆ ਸੀ, ਕਿੰਨਾ ਕੁ ਟਾਈਮ ਪਹਿਲਾਂ ਦੀ ਇਹ ਗੱਲ ਆ?
ਜੁਲਾਈ ਮਹੀਨੇ ਦੀ ਗੱਲ ਹੈ ਜੀ।
ਅੱਛਾ, ਇਹ ਪਿਛਲੇ, ਅੱਛਾ, ਉਦੋਂ ਤੁਹਾਡੇ ਫਾਦਰ ਸਾਹਿਬ ਵੀ ਵੀ ਅ, ਨਾਲ ਸਪੋਰਟ ਕਰ ਰਹੇ ਸੀਗੇ ਤੁਹਾਡੀ।
ਹਾਂਜੀ।
ਤੇ ਉਸ ਤੋਂ ਬਾਅਦ ਫਾਦਰ ਸਾਹਿਬ ਦੀ ਡੈਥ ਹੋ ਜਾਂਦੀ, ਉਸ ਤੋਂ ਬਾਅਦ ਵੀ ਕਦੇ ਹੰਸਰਾਜ ਹੰਸ ਜੀ ਨੇ ਤੁਹਾਡੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ?
ਹਾਂਜੀ, ਉਹਨਾਂ ਨਾਲ ਅਕਸਰ ਗੱਲ ਹੁੰਦੀ ਰਹਿੰਦੀ ਹੈ ਜੀ।
ਅੱਛਾ।
ਹਾਂਜੀ।
ਹਾਂਜੀ, ਜਦੋਂ ਪਾਪਾ ਜੀ ਬਿਮਾਰ ਸੀਗੇ, ਉਹਨਾਂ ਨੇ ਲੁਧਿਆਣੇ ਡੀ ਐਮ ਸੀ 'ਚ ਪਾਪਾ ਨੂੰ ਦਾਖਲ ਕਰਵਾਇਆ ਸੀ ਅਤੇ ਉਹਨਾਂ ਨੇ ਪਾਪਾ ਦਾ ਮਤਲਬ ਕਿ ਜੋ ਵੀ ਦਵਾਈ ਦਾ ਹਾਂਜੀ ਇਲਾਜ ਸੀ, ਉਹਨਾਂ ਨੇ ਸਪੋਰਟ ਕੀਤੀ ਸੀ ਜੀ।
ਇਲਾਜ ਜਿਹੜਾ ਵੀ ਉਹਨਾਂ ਨੇ ਬਹੁਤ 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 ਅਸੀਂ ਵੀ ਧੰਨਵਾਦ ਕਰਾਂਗੇ ਵੀ ਸਾਡੇ ਚਲੋ ਦਿੱਲੀ ਦੇ ਐਮ ਪੀ ਆ, ਸਾਡੇ ਅ, ਦੇਸ਼ ਦੇ ਐਮ ਪੀ ਆ, ਅਤੇ ਵੀ ਉਹਨਾਂ ਨੇ ਧੀਆਂ ਨਾਲ ਗੱਲਬਾਤ ਕਰਕੇ ਇਹਨਾਂ ਨੂੰ ਹੌਸਲਾ ਵੀ ਦਿੱਤਾ ਸੀ, ਚਲੋ ਪਰਿਵਾਰ ਦੀ ਜਿਹੜੀ ਆਰਥਿਕ ਮਦਦ ਵੀ ਕੀਤੀ ਸੀ। ਚਲੋ ਜੋ ਅਣਹੋਣੀ ਹੋਣੀ ਸੀ ਉਹ ਵਾਹਿਗੁਰੂ ਦਾ ਇੱਕ ਭਾਣਾ ਸੀ, ਆਪਾਂ ਨੂੰ ਹ- ਸਭ ਨੂੰ ਉਹ ਜਿਹੜਾ ਮੰਨਣਾ ਹੀ ਪੈਂਦਾ। ਅਤੇ ਉਸ ਤੋਂ ਬੇਟਾ ਹੁਣ ਜਿਹੜੇ ਪਹਿਲਾਂ ਸੀ ਆਪਣੇ ਜਿਹੜੇ ਕਿੰਨੇ ਕੁ Song ਸੀਗੇ ਜਿਹੜੇ ਰਿਕਾਰਡ ਹੋ ਗਏ ਸੀਗੇ ਜਿਹੜੇ ਤੁਹਾਡੇ ਆਪਣੇ ਚੈਨਲ 'ਤੇ ਜਿਹੜੇ ਤੁਸੀਂ ਪਾਏ ਆ?
ਪਹਿਲਾਂ Song ਹੀ ਰਿਕਾਰਡ ਹੋਏ ਨੇ।
ਅੱਛਾ,
ਹਾਂਜੀ, ਕੁਛ ਆਪਣਾ ਐਮ ਜੀ ਟੈਲੀਕਾਸਟ ਵਾਲਿਆਂ ਨੇ ਕੀਤੇ ਸੀ ਰਿਕਾਰਡ।
ਠੀਕ ਹੈ,
ਅਤੇ ਜਸ ਫੈਜ਼ਪੁਰੀ ਅੰਕਲ ਜੀ ਨੇ।
ਹਾਂਜੀ, ਧਾਰਮਿਕ, ਅਤੇ ਕੁਛ ਜਸ ਫੈਜ਼ਪੁਰੀ ਅੰਕਲ ਜੀ ਹੈਗੇ ਨੇ, ਉਹਨਾਂ ਨੇ ਮਾਹੀਆ Song record ਕੀਤਾ ਸੀ ਅਤੇ ਕੁਛ ਆਪਣੇ ਯੂ ਐਸ ਏ ਤੋਂ ਮੋਹਣੀ ਅੰਕਲ ਜੀ ਆ, ਉਹਨਾਂ ਨੇ Song record ਕੀਤਾ ਸੀ।
ਠੀਕ ਠੀਕ ਹੈ। ਜਿਹੜੇ ਐਨ ਆਰ ਆਈ ਪਰਿਵਾਰ ਸੀਗੇ ਆਪਣੇ ਨਾਲ ਪਹਿਲਾਂ ਵੀ ਟੱਚ 'ਚ ਸੀਗੇ, ਉਹਨਾਂ ਦਾ ਹੁਣ ਵੀ ਲਗਾਤਾਰ ਤੁਹਾਡੇ ਕੰਟੈਕਟ 'ਚ ਆ ਕਿ ਹੁਣ ਉਹ ਕੰਟੈਕਟ ਟੁੱਟਿਆ ਹੋਇਆ?
ਹਾਂਜੀ, ਉਹ ਕਰਦੇ ਆ ਜੀ ਗੱਲ ਸਾਡੇ ਨਾਲ।
ਅੱਛਾ,
ਹਾਂਜੀ, ਸਪੋਰਟ ਕਰਦੇ ਨੇ, ਹਾਲੇ ਵੀ ਸਪੋਰਟ ਕਰਦੇ ਨੇ ਜੀ ਸਾਨੂੰ।
ਠੀਕ। ਅ, ਜਿਹੜੇ ਤੁਸੀਂ ਜ਼ਿਕਰ ਕੀਤਾ ਸੀ ਧਾਰਮਿਕ ਗੀਤ ਤੁਹਾਡਾ, ਉਹਦੇ ਵੀ ਆਪਾਂ ਚਾਰ ਸ਼ਬਦ ਆ ਜਿਹੜੇ, ਕਿਉਂਕਿ ਆਪਾਂ ਤਾਂ ਜਿਹੜੀਆਂ ਕਵਾਲੀਆਂ ਇਹ ਵੀ ਆਪਣਾ ਇੱਕ ਪਰਿਵਾਰਕ ਹੀ ਆ ਵੀ ਸਾਰਿਆਂ ਦੇ ਸੁਣਨ ਵਾਸਤੇ ਹੀ ਆਪਾਂ ਗਾਉਂਦੇ ਆ, ਵੀ ਉਸ ਤਰ੍ਹਾਂ ਦਾ ਤਾਂ ਆਪਾਂ ਕੁਛ ਪੇਸ਼ ਹੀ ਨਹੀਂ ਕਰਦੇ, ਫਿਰ ਵੀ ਆਪਾਂ ਇੱਕ ਜਿਹੜਾ ਧਾਰਮਿਕ Song ਵੀ ਆਪਾਂ ਦਰਸ਼ਕਾਂ ਨਾਲ ਉਹਦੀ ਵੀ ਹਾਜ਼ਰੀ ਲਾ ਲਈ।
ਹਾਂਜੀ।
ਹਾਂਜੀ, ਜ਼ਰੂਰ ਜੀ।
ਹਾਂਜੀ।
ਅਸੀਂ ਆਸ ਰੱਖੀ ਨਨਕਾਣੇ ਵੱਲ ਅਤੇ ਕਿਸੇ ਅਲੌਕਿਕ ਭਾਣੇ ਵੱਲ।
ਅਸੀਂ ਆਸ ਰੱਖੀ ਨਨਕਾਣੇ ਵੱਲ ਅਤੇ ਕਿਸੇ ਅਲੌਕਿਕ ਭਾਣੇ ਵੱਲ। ਰਹਿਮਤ ਦਾ ਬੱਦਲ ਵਰ ਜਾਵੇ, ਰਹਿਮਤ ਦਾ ਬੱਦਲ ਵਰ ਜਾਵੇ, ਨਾ ਉਸਰੇ ਖੂਨੀ ਕੰਧ ਬਾਬਾ,
ਨਾ ਫਿਰ ਟਹੇ ਸਰਹੰਦ
ਹੰਦ ਬਾਬਾ, ਨਾ ਫਿਰ ਟਹੇ ਸਰਹੰਦ ਬਾਬਾ, ਨਾ ਫਿਰ ਟਹੇ ਸਰਹੰਦ ਬਾਬਾ, ਨਾ ਫਿਰ ਟਹੇ ਸਰਹੰਦ ਬਾਬਾ।
ਹਰ ਘਰ ਦਾ ਚੁੱਲ੍ਹਾ ਬਲਦਾ ਰਹੇ ਤੇ ਰੋਟੀ ਪਾਣੀ ਚੱਲਦਾ ਰਹੇ।
ਹਰ ਘਰ ਦਾ ਚੁੱਲ੍ਹਾ ਬਲਦਾ ਰਹੇ ਤੇ ਰੋਟੀ ਪਾਣੀ ਚੱਲਦਾ ਰਹੇ।
ਹਰ ਘਰ ਦਾ ਚੁੱਲ੍ਹਾ ਬਲਦਾ ਰਹੇ ਤੇ ਰੋਟੀ ਪਾਣੀ ਚੱਲਦਾ ਰਹੇ।
ਹਰ ਘਰ ਦਾ ਚੁੱਲ੍ਹਾ ਬਲਦਾ ਰਹੇ ਤੇ ਰੋਟੀ ਪਾਣੀ ਚੱਲਦਾ ਰਹੇ।
ਸਭ ਮਾਲ ਮਨੁੱਖੀ ਸੁੱਖ ਵਰਤੇ,
ਸਭ ਮਾਲ ਮਨੁੱਖੀ ਸੁੱਖ ਵਰਤੇ, ਸੁਖੀ ਵਸਦਾ ਰਹੇ ਕੁਟੁੰਬ ਬਾਬਾ।
ਨਾ ਫਿਰ ਟਹੇ ਸਰਹੰਦ
ਹੰਦ ਬਾਬਾ, ਨਾ ਫਿਰ ਟਹੇ ਸਰਹੰਦ ਬਾਬਾ, ਨਾ ਫਿਰ ਟਹੇ ਸਰਹੰਦ ਬਾਬਾ, ਨਾ ਫਿਰ ਟਹੇ ਸਰਹੰਦ ਬਾਬਾ।
ਬਹੁਤ ਸੋਹਣਾ, ਬਹੁਤ ਖੂਬ, ਕਿਉਂਕਿ ਧਾਰਮਿਕ ਗੀਤ ਤਾਂ ਆਪਣੇ ਇੱਕ ਧਰਮ ਦੇ ਸਾਰੇ ਹੀ ਸੋਹਣੇ ਹੁੰਦੇ ਆ, ਪਰ ਆਵਾਜ਼ ਜਿਹੜੀ ਆ ਉਹ ਤੁਹਾਡੀ ਬਾਕਮਾਲ ਸੀਗੀ। ਇਹ ਕਿੰਨਾਂ ਦਾ ਲਿਖਿਆ ਹੋਇਆ ਸੀ, ਜ਼ਰੂਰ ਆਪਾਂ ਉਹਨਾਂ ਦਾ ਵੀ ਜ਼ਿਕਰ ਕਰ ਲਈਏ, ਤੇ ਕਿੰਨਾਂ ਨੇ ਜਿਹੜਾ ਰਿਲੀਜ਼ ਕਰਾਇਆ ਕਹਿ ਸਕਦੇ ਆਪਾਂ?
ਇਹ ਲਿਖਿਆ ਅੰਕਲ ਕੁਮਾਨ ਜੀ ਦਾ ਹੈ।
ਕੁਲਦੀਪ ਕੁਮਾਰ।
ਹਾਂਜੀ, ਤੇ ਐਮ ਜੀ ਟੈਲੀਕਾਸਟ ਵਾਲਿਆਂ ਨੇ ਰਿਲੀਜ਼ ਕੀਤਾ ਸੀਗਾ। ਹਾਂਜੀ।
ਐਮ ਜੀ ਟੈਲੀਕਾਸਟ ਦਾ ਸੀ ਇਹ ਵੀ ਰਿਲੀਜ਼, ਬਹੁਤ ਸੋਹਣਾ ਤੇ ਬਹੁਤ ਪਿਆਰਾ ਸੀ। ਇੱਕ ਪ੍ਰਿਯੰਕਾ, ਆਪਾਂ ਇਸ ਤੋਂ ਪਹਿਲਾਂ ਵੀ ਇੰਟਰਵਿਊ ਆਪਾਂ ਕੀਤੀ ਸੀ, ਇੱਕ ਤੁਹਾਡੇ ਇੱਥੋਂ ਮੈਨੂੰ ਲੱਗਦਾ ਪਿੰਡ ਦੇ ਸੀ ਕੋਈ ਰਾਈਟਰ, ਮੈਂ ਨਾਮ ਭੁੱਲ ਗਿਆ, ਪਾਲੀ ਮੇ ਵੀ ਤੁਸੀਂ ਪਾਲ, ਹਾਂ, ਉਹਨਾਂ ਦਾ ਇੱਕ ਤੁਹਾਨੂੰ Song ਲਿਖਿਆ ਸੀਗਾ ਮੈਨੂੰ ਲੱਗਦਾ ਬਹੁਤ ਪਿਆਰਾ ਸੀਗਾ, ਵੀ ਉਹ ਕਾਫੀ ਵਾਇਰਲ ਵੀ ਹੋਇਆ ਸੀਗਾ, ਕਮੇਟੀ ਕੇ ਲੋਨ ਵਾਲਾ। ਹਾਂ ਹਾਂ ਹਾਂ, ਵੀ ਉਹ ਚੀਜ਼ਾਂ ਅੱਜ ਦਾ ਵਿਸ਼ਾ, ਕਿਉਂਕਿ ਆਪਾਂ ਉਹ ਵੀ ਜ਼ਰੂਰ ਦਰਸ਼ਕਾਂ ਨਾਲ, ਕਿਉਂਕਿ ਉਹ ਜਿਹੜੇ ਗੀਤ ਸੀਗੇ ਤੁਹਾਡੇ ਉਹ ਬਹੁਤ ਵਾਇਰਲ ਹੋਏ ਸੀਗੇ ਤੇ ਬਹੁਤ ਉਹਨਾਂ ਨੂੰ ਲੋਕਾਂ ਨੇ ਪਿਆਰ ਦਿੱਤਾ ਸੀ। ਤੇ ਅਸੀਂ ਫੇਰ ਦਰਸ਼ਕਾਂ ਨੂੰ ਇਹੀ ਉਮੀਦ ਕਰਦੇ ਹਾਂ, ਵਾਰੀ-ਵਾਰੀ ਮੈਂ ਇਹੀ ਜ਼ਿਕਰ ਕਰਦਾ ਵੀ ਅਸੀਂ ਤੁਹਾਨੂੰ ਹੌਸਲਾ ਹੀ ਦਿੰਦੇ ਹਾਂ, ਆਪਦੇ ਦਰਸ਼ਕਾਂ ਨੂੰ ਉਮੀਦ ਕਰਦੇ ਹਾਂ ਵੀ ਉਹ ਤੁਹਾਨੂੰ ਵੱਧ ਤੋਂ ਵੱਧ ਹੌਸਲਾ ਦੇਣ ਤੇ ਪਹਿਲਾਂ ਵਾਂਗੂ ਜਿਹੜੀ ਤੁਹਾਡੀ ਸਪੋਰਟ ਕਰਨ। ਆਪਾਂ ਉਹੀ ਇੱਕ ਪੁਰਾਣੇ ਫੇਰ ਪਿਆਰੇ ਗੀਤ ਨਾਲ ਜਿਹੜਾ ਆਪਾਂ ਦਰਸ਼ਕਾਂ ਦੇ ਫੇਰ ਇੱਕ ਵਾਰੀ ਹਾਜ਼ਰੀ ਲਾਈਏ।
ਹਾਂਜੀ ਜ਼ਰੂਰ।
ਗੱਡੀ ਟਾਇਰਾਂ ਬਿਨਾਂ ਬਣ ਗਈ ਕਬਾੜ ਵੇ, ਚਾਰ ਟਾਇਰ ਤਾਂ ਗੱਡੀ ਨੂੰ ਦਈਏ ਝਾੜ ਵੇ। ਗੱਡੀ ਟਾਇਰਾਂ ਬਿਨਾਂ ਬਣ ਗਈ ਕਬਾੜ ਵੇ, ਚਾਰ ਟਾਇਰ ਤਾਂ ਗੱਡੀ ਨੂੰ ਦਈਏ ਝਾੜ ਵੇ। ਮੈਂ ਲੈਣਾ ਲਾਉਣ ਚੱਕ ਮਿੱਤਰਾ, ਅਸੀਂ ਬਾਰਾਂ ਤੇਰਾਂ ਬੀਬੀਆਂ ਹੋ ਇਕੱਠੀਆਂ ਬਣਾ ਲਿਆ ਗਰੁੱਪ ਮਿੱਤਰਾ। ਬਾਰਾਂ ਤੇਰਾਂ ਬੀਬੀਆਂ ਹੋ ਇਕੱਠੀਆਂ ਬਣਾ ਲਿਆ ਗਰੁੱਪ ਮਿੱਤਰਾ।
ਉਹ ਪਹਿਲਾਂ ਹੱਸ ਹੱਸ ਚੱਕਦੀਆਂ ਲਾਉਣੀ, ਉਹ ਲੱਗ ਵੇਖੀਆਂ ਮੈਂ ਕੰਧਾਂ ਨਾਲ ਰੋਣੀ। ਹੱਸ ਹੱਸ ਚੱਕਦੀਆਂ ਲਾਉਣੀ, ਉਹ ਲੱਗ ਵੇਖੀਆਂ ਮੈਂ ਕੰਧਾਂ ਨਾਲ ਰੋਣੀ। ਤੂੰ ਇੰਨਾ ਜੋ ਖਿਸਕ ਅੜੀ ਏ, ਬੜੀ ਔਖੀ ਹੁੰਦੀ ਹਫ਼ਤੇ ਤੋਂ ਭਰਨੀ ਲੋਨ ਦੀ ਕਿਸ਼ਤ ਅੜੀਏ। ਬੜੀ ਔਖੀ ਹੁੰਦੀ ਹਫ਼ਤੇ ਤੋਂ ਭਰਨੀ ਲੋਨ ਦੀ ਕਿਸ਼ਤ ਅੜੀਏ।
ਸ਼ਿੰਦੋ ਆਪਣੀ ਨੇ ਚੱਕੇ ਲਾਉਣ ਚਾਰ ਵੇ, ਦਿੰਦੀ ਕਿਸ਼ਤਾਂ ਆਸਾਨੀ ਨਾਲ ਤਾਰ ਵੇ। ਸ਼ਿੰਦੋ ਆਪਣੀ ਨੇ ਚੱਕੇ ਲਾਉਣ ਚਾਰ ਵੇ, ਦਿੰਦੀ ਕਿਸ਼ਤਾਂ ਆਸਾਨੀ ਨਾਲ ਤਾਰ ਵੇ। ਗੱਡੀ ਕਰਨ ਕਮਾਈਆਂ ਜਦੋਂ ਲੱਗ ਗਈ ਹੋਏ, ਕਰਨ ਕਮਾਈਆਂ ਜਦੋਂ ਲੱਗ ਗਈ ਤੇ ਬਣ ਜੂਗੀ ਠੁੱਕ ਮਿੱਤਰਾ। ਅਸੀਂ ਬਾਰਾਂ ਤੇਰਾਂ ਬੀਬੀਆਂ ਹੋ ਇਕੱਠੀਆਂ ਬਣਾ ਲਿਆ ਗਰੁੱਪ ਮਿੱਤਰਾ। ਬਾਰਾਂ ਤੇਰਾਂ ਬੀਬੀਆਂ ਹੋ ਇਕੱਠੀਆਂ ਬਣਾ ਲਿਆ ਗਰੁੱਪ ਮਿੱਤਰਾ।
ਉਹ ਜਦੋਂ ਕਿਸੇ ਦੀ ਕਿਸ਼ਤ ਕੋਈ ਅੜ ਜੇ, ਕਹਿਣ ਭੈਣ ਜੀ ਫਰਜ਼ ਗਹਿਣੇ ਤਰਦੇ। ਉਹ ਜਦੋਂ ਕਿਸੇ ਦੀ ਕਿਸ਼ਤ ਕੋਈ ਅੜ ਜੇ, ਕਹਿਣ ਭੈਣ ਜੀ ਫਰਜ਼ ਗਹਿਣੇ ਧਰਦੇ। ਉਹਦੇ ਹਫ਼ਤੇ ਤੋਂ ਲੈਣਾ ਪਊਗਾ ਬੱਲੀਏ, ਹੋਏ ਹਫ਼ਤੇ ਤੋਂ ਲੈਣਾ ਪਊਗਾ ਬੱਲੀਏ ਕੂਲਰ ਦਾ ਰਿਸਕ ਅੜੀਏ। ਬੜੀ ਔਖੀ ਹੁੰਦੀ ਹਫ਼ਤੇ ਤੋਂ ਭਰਨੀ ਲੋਨ ਦੀ ਕਿਸ਼ਤ ਅੜੀਏ। ਬੜੀ ਔਖੀ ਹੁੰਦੀ ਹਫ਼ਤੇ ਤੋਂ ਭਰਨੀ ਲੋਨ ਦੀ ਕਿਸ਼ਤ ਅੜੀਏ।
ਇਹ ਜਿਹੜੀ ਹਕੀਕਤ ਸੀਗੀ ਉਸ ਚੀਜ਼ ਨੂੰ ਬਿਆਨ ਕਰਦੇ ਆ, ਕਿਉਂਕਿ ਅੱਜ ਦਾ ਸਮਾਂ ਹਰ ਕੋਈ ਚੀਜ਼ਾਂ, ਹਰ ਕੋਈ ਪਰਿਵਾਰ ਹੀ ਹੈ ਜਿਹੜਾ ਸਰਕਾਰਾਂ ਨੇ ਸਿਸਟਮ ਹੀ ਇਸ ਤਰ੍ਹਾਂ ਦੇ ਬਣਾਤੇ ਆ ਵੀ ਹਰ ਇੱਕ ਨੂੰ ਕਰਜ਼ਾਈ ਇੰਨਾ ਕਰਤਾ ਵੀ ਕਿਸ਼ਤਾਂ 'ਤੇ ਕਰਤਾ। ਪਰ ਇੱਥੇ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਵੀ ਕੁੜੀਆਂ ਨੇ ਸੂਫੀ ਗਾਇਆ, ਬਹੁਤ ਸੋਹਣਾ ਗਾਇਆ, ਕਵਾਲੀਆਂ ਗਾਈਆਂ, ਪਰ ਇਹ ਦਗਾਣਾ ਗਾਇਆ, ਦਗਾਣਾ ਵੀ ਗਾਇਆ, ਦਗਾਣਾ ਵੀ ਉਸ ਤਰ੍ਹਾਂ ਦਾ ਗਾਇਆ ਜਿਹੜਾ ਪਰਿਵਾਰ 'ਚ, ਕਿਉਂਕਿ ਅਕਸਰ ਹੀ ਅੱਜ ਕੱਲ੍ਹ ਇਸ ਤਰ੍ਹਾਂ ਦੇ ਦਗਾਣੇ ਵੀ ਜਿਨ੍ਹਾਂ ਨੂੰ ਆਪਾਂ ਪਰਿਵਾਰ 'ਚ ਬੈਠ ਕੇ ਸੁਣ ਹੀ ਨਹੀਂ ਸਕਦੇ। ਉਹ ਵੀ ਕਲਾਕਾਰ ਇਹੀ ਕਹਿੰਦੇ ਅਸੀਂ ਸੱਭਿਆਚਾਰ ਦੀ ਸੇਵਾ ਕਰਦੇ ਹਾਂ, ਪਰ ਅਸੀਂ ਸਿਜਦਾ ਕਰਦੇ ਹਾਂ ਇਹਨਾਂ ਧੀਆਂ ਨੂੰ ਵੀ ਸਹੀ ਜਿਹੜੀ ਸੱਭਿਆਚਾਰ ਦੀ ਸੇਵਾ ਤਾਂ ਇਹ ਕਰ ਰਹੀਆਂ, ਅਤੇ ਇਹਨਾਂ ਦੀ ਸਪੋਰਟ ਦੀ ਵੀ ਅਸੀਂ ਵਾਰ-ਵਾਰ ਤਾਂ ਹੀ ਜ਼ਿਕਰ ਕਰਦੇ ਹਾਂ ਵੀ ਇਹਨਾਂ ਦੀ ਸਪੋਰਟ ਆ ਵੀ ਇਹ ਦਗਾਣਾ ਸੀਗਾ, ਦੋਨਾਂ ਭੈਣਾਂ ਨੇ ਗਾਇਆ ਅਤੇ ਬਹੁਤ ਜਿਹੜਾ ਲੋਕਾਂ ਨੇ ਇਹਨੂੰ ਪਿਆਰ ਵੀ ਦਿੱਤਾ ਸੀਗਾ। ਅਤੇ ਇਸੇ ਤਰ੍ਹਾਂ ਜਿਹੜਾ ਪਿਆਰ ਅੱਗੇ ਵੀ ਅਸੀਂ ਉਮੀਦ ਕਰਦੇ ਹਾਂ ਵੀ ਜਿਹੜਾ ਲੋਕ ਦਿੰਦੇ ਰਹਿਣਗੇ। ਅਤੇ ਹੁਣ ਰਿਆਜ਼ ਦਾ ਪੁੱਤ ਕਿਵੇਂ ਚੱਲ ਰਿਹਾ ਕੰਮ? ਰਿਆਜ਼ ਤਾਂ ਹੁਣ ਮੈਨੂੰ ਲੱਗਦਾ ਕਾਫੀ ਟਾਈਮ ਦੀ ਬੰਦ ਹੀ ਆ।
ਹਾਂਜੀ, ਨਾਲ ਨਾਲ ਸਟੱਡੀ ਵੀ ਚੱਲ ਰਹੀ ਆ, ਤਾਂ ਪਾਪਾ ਤੋਂ ਬਾਅਦ ਤੁਹਾਨੂੰ ਪਤਾ ਹੈ ਨਾ, ਅਤੇ ਵੀ ਸਟ ਸਟੱਡੀ ਦੇ ਨਾਲ ਅਸੀਂ ਸਿੰਗਿੰਗ ਵੀ ਕਰ ਰਹੇ ਹਾਂ। ਵੀ ਰਿਆਜ਼ ਸਾਡਾ ਇਹ ਨਹੀਂ ਵੀ ਅਸੀਂ ਤਿਆਰੀ 'ਤੇ ਬਹਿਣਾ ਅਤੇ ਰਿਆਜ਼ ਤਾਂ ਹੀ ਹੋਊਗਾ ਸਾਡਾ। ਅਸੀਂ ਕੋਈ ਘਰ ਦਾ ਕੰਮ ਕਰਦੇ ਹੋਈਏ ਜਾਂ ਕੁਝ ਵੀ ਕਰਦੇ ਹੋਈਏ, ਸਾਡਾ ਨਾਲ ਨਾਲ ਰਿਆਜ਼ ਚੱਲਦਾ ਰਹਿੰਦਾ ਵਾ।
ਚਲੋ ਅੱਜ ਤੁਹਾਡੀ ਮੈਂ ਸੈਂਪਲ ਆਵਾਜ਼ ਮੈਨੂੰ ਲੱਗਦਾ ਅੱਜ ਸੁਣ ਰਿਹਾ। ਇਸ ਤੋਂ ਪਹਿਲਾਂ ਜਦੋਂ ਵੀ ਆਪਾਂ ਇੰਟਰਵਿਊ ਕਾਫੀ ਵਾਰੀ ਆਪਣੀਆਂ ਹੋ ਚੁੱਕੀਆਂ ਅਤੇ ਹਰ ਵਾਰੀ ਆਪਾਂ ਕੀ ਹੁੰਦਾ ਸੀ, ਹਾਰਮੋਨੀਅਮ ਨਾਲ ਆਪਾਂ ਉਹਨਾਂ ਨੂੰ ਯਾਦ ਕਰਦੇ ਸੀਗੇ, ਨਾਲ ਅੱਜ ਕਰ ਰਹੇ ਹਾਂ ਵੀ ਹਾਰਮੋਨੀਅਮ ਦੇ ਨਾਲ ਉਦੋਂ ਆਵਾਜ਼ 'ਚ ਹੋਰ ਵੀ ਮਿਠਾਸ ਹੁੰਦੀ ਸੀ, ਅਤੇ ਅੱਜ ਤੁਸੀਂ ਇਕੱਲਿਆਂ ਨੇ ਗਾਇਆ, ਬਿਨਾਂ ਹਾਰਮੋਨੀਅਮ ਤੋਂ ਗਾਇਆ, ਬਹੁਤ ਪਿਆਰਾ। ਵਾਹਿਗੁਰੂ ਅੱਗੇ ਅਸੀਂ ਇਹੀ ਅਰਦਾਸ ਕਰਦੇ ਹਾਂ ਵੀ ਉਹ ਤੁਹਾਨੂੰ ਦਿਨ ਦੁੱਗਣੀ ਜਿਹੜੀ ਰਾਤ ਚੌਗਣੀ ਤਰੱਕੀ ਬਖਸ਼ੇ। ਅਤੇ ਹੁਣ ਆਪਣਾ ਜਿਹੜਾ ਪੜਾਅ ਆਪਾਂ ਇਹਨੂੰ ਇਸੇ ਤਰ੍ਹਾਂ ਕੰਟੀਨਿਊਜ਼ ਰੱਖਦੇ ਹਾਂ। ਅਤੇ ਇਸ ਤੋਂ ਜਿਹੜਾ ਤੁਹਾਡਾ ਕੋਈ ਕੀ ਪ੍ਰੋਜੈਕਟ ਕੋਈ ਚੱਲ ਰਿਹਾ ਸੀਗਾ ਜਿਹੜਾ ਅੰਕਲ ਜੀ ਤੋਂ ਪਹਿਲਾਂ ਕੋਈ ਆਪਾਂ ਇਸ ਤਰ੍ਹਾਂ ਦਾ ਕੋਈ ਪ੍ਰੋਜੈਕਟ ਜਿਹੜਾ ਆਪਾਂ ਕੋਈ ਰਿਕਾਰਡ ਕਰਨ ਨੂੰ ਕੋਈ ਸੋਚ ਰਹੇ ਸੀਗੇ?
ਹਾਂਜੀ ਹਾਂਜੀ, ਪਾਪਾ ਜੀ ਦਾ ਇੱਕ Song ਸੀ, ਉਹਨਾਂ ਦੀ ਰੀਝ ਸੀ ਕਿ ਅਸੀਂ ਉਹ Song record ਕਰੀਏ।
ਅੱਛਾ
ਅਸੀਂ ਇਹ Song ਵੀ ਪਾਲ ਅੰਕਲ ਜੀ ਦਾ ਲਿਖਿਆ ਹੋਇਆ ਵਾ।
ਅੱਛਾ ਅੱਛਾ, ਪਿੰਡ ਵਾਲਿਆਂ ਦਾ ਹੀ ਆਪਣਾ, ਠੀਕ ਹੈ।
ਹਾਂਜੀ ਹਾਂਜੀ, ਅਤੇ ਉਹ Song ਤੁਹਾਨੂੰ ਸੁਣਾਵਾਂਗੇ ਜੀ ਅਸੀਂ।
ਹਾਂਜੀ ਜ਼ਰੂਰ ਜੀ, ਜ਼ਰੂਰ, ਜਿਹੜਾ ਕੁਛ, ਕਿਉਂਕਿ ਆਪਾਂ ਉਹਨਾਂ ਦੀਆਂ ਜਿਹੜੀਆਂ ਸੀਗੀਆਂ ਰੀਝਾਂ ਅਤੇ ਆਪਾਂ ਉਹ ਆਪਣੇ ਦਰਸ਼ਕਾਂ ਦੇ ਨਾਲ ਹੀ ਪੂਰੀਆਂ ਕਰ ਸਕਣੀਆਂ, ਅਤੇ ਇਹੀ ਆਪਾਂ ਦਰਸ਼ਕਾਂ ਨੂੰ ਤਾਂ ਹੀ ਵਾਰ-ਵਾਰ ਆਪਾਂ ਜ਼ਿਕਰ ਕਰਦੇ ਹਾਂ, ਉਮੀਦ ਕਰਦੇ ਹਾਂ ਉਹਨਾਂ ਤੋਂ ਵੀ ਉਹ ਆਪਣੀਆਂ ਜਿਹੜੀਆਂ ਰੀਝਾਂ ਅਧੂਰੀਆਂ ਉਹ ਆਪਣੀਆਂ ਪੂਰੀਆਂ ਕਰਾਉਣਗੇ। ਹਾਂ ਜ਼ਰੂਰ, ਜਿਹੜਾ ਉਹਨਾਂ ਦੀ ਚੁਆਇਸ ਸੀਗੀ ਜਾਂ ਉਹਨਾਂ ਦੀ ਸੋਚ ਸੀ ਉਹ ਆਪਾਂ ਦਰਸ਼ਕਾਂ ਨਾਲ ਜ਼ਰੂਰ ਹਾਜ਼ਰੀ ਲਾਈ।
ਹੋ ਜਿੰਨੇ ਲੋਕ ਸਾਡੇ ਤੇ ਸੜਦੇ, ਲੋਕ ਸਾਡੇ ਤੇ ਸੜਦੇ, ਓਨੇ ਹੋਰ ਮਚਾਵਾਂਗੇ।
ਓ ਯਾਰਾ ਨਹੀਂ ਛੱਡਣੀ ਤੇਰੀ ਯਾਰੀ, ਯਾਰੀ ਤੋੜ ਨਿਭਾਵਾਂਗੇ।
ਓ ਯਾਰਾ ਨਹੀਂ ਛੱਡਣੀ, ਨਹੀਂ ਛੱਡਣੀ, ਯਾਰੀ ਤੋੜ ਨਿਭਾਵਾਂਗੇ।
ਓ ਯਾਰਾ ਨਹੀਂ ਛੱਡਣੀ ਯਾਰੀ ਤੋੜ ਨਿਭਾਵਾਂਗੇ।
ਜੋ ਬਣ ਕੇ ਜਿਗਰੀ ਯਾਰ ਦੋ ਫਾੜਾਂ ਸਾਡੀਆਂ ਕਰਦੇ ਸੀ, ਅਸੀਂ ਸਮਝ ਸਕੇ ਨਾ ਤੈਨੂੰ ਮੈਨੂੰ ਪਾੜ ਕੇ ਧਰਦੇ ਸੀ। ਜੋ ਬਣ ਕੇ ਜਿਗਰੀ ਯਾਰ ਦੋ ਫਾੜਾਂ ਸਾਡੀਆਂ ਕਰਦੇ ਸੀ, ਅਸੀਂ ਸਮਝ ਸਕੇ ਨਾ ਤੈਨੂੰ ਮੈਨੂੰ ਪਾੜ ਕੇ ਧਰਦੇ ਸੀ। ਹੁਣ ਦੋਹੀਂ ਹੱਥੀਂ ਚੁਗਲਖੋਰਾਂ ਨੂੰ ਸਬਕ ਸਿਖਾਵਾਂਗੇ, ਹੋ
ਯਾਰਾ ਨਹੀਂ ਛੱਡਣੀ, ਨਹੀਂ ਛੱਡਣੀ, ਯਾਰੀ ਤੋੜ ਨਿਭਾਵਾਂਗੇ। ਹੋ ਯਾਰਾ ਨਹੀਂ ਛੱਡਣੀ, ਨਹੀਂ ਛੱਡਣੀ, ਯਾਰੀ ਤੋੜ ਨਿਭਾਵਾਂਗੇ।
ਵਾਹ ਜੀ ਵਾਹ, ਬਹੁਤ ਵਧੀਆ। ਵਾਹਿਗੁਰੂ ਭਲੀ ਕਰੇ ਵੀ ਇਸ ਗੀਤ ਨੂੰ ਵੀ ਉਸੇ ਤਰ੍ਹਾਂ ਪਿਆਰ ਮਿਲੇ ਜਿਵੇਂ ਤੁਸੀਂ ਪਹਿਲਾਂ ਗੀਤ ਗਾਏ ਸੀ। ਤੇ ਹੁਣ ਆਪਾਂ ਇਸ ਤੋਂ ਇਲਾਵਾ ਆਪਾਂ ਨੂੰ ਅ, ਅੰਕਲ ਜਿਹੜੇ ਤੁਸੀਂ ਗੱਲ ਕਰਦੇ ਪਾਲ, ਇਹਨਾਂ ਤੋਂ ਇਲਾਵਾ ਆਪਾਂ ਹੋਰ ਕਿਹਦੇ ਕਿਹਦੇ ਆਪਾਂ ਜਿਹੜੇ ਲਿਖੇ ਗੀਤ ਗਾਏ ਸੀਗੇ ਹੋਰ ਕੀ, ਜਾਂ ਆਪਾਂ ਨੂੰ ਹੋਰ ਕੌਣ ਜਿਹੜਾ ਪ੍ਰਪੋਜ਼ਲ ਰੱਖ ਰਿਹਾ ਹੁਣ ਅੱਗੇ ਗਾਉਣ ਵਾਸਤੇ?
ਜੱਸ ਫੈਜ਼ਪੁਰੀ ਅੰਕਲ ਜੀ, ਉਹਨਾਂ ਦਾ ਵੀ ਲਿਖਿਆ ਹੋਇਆ Song ਅਸੀਂ ਇੱਕ ਗਾਇਆ ਜੀ।
ਅੱਛਾ।
ਹਾਂਜੀ, ਤੇ ਕ-
ਨਹੀਂ, ਉਹ ਪੁਰਾਣਾ ਪਹਿਲਾਂ ਗਾਇਆ ਸੀ ਕਿ ਆਪਾਂ ਹੁਣ?
ਨਹੀਂ, ਹੁਣ ਨਹੀਂ, ਪਹਿਲਾਂ ਗਾਇਆ ਸੀ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਹੁਣ ਨਵੀਂ ਵੀ ਕਿਸੇ ਨਾਲ ਕੋਈ ਕ- ਕਿਸੇ ਨੇ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਹਜੇ ਨਹੀਂ?
ਹਾਂਜੀ, ਕੋਸ਼ਿਸ਼ ਕੀਤੀ ਤਾਂ ਹੈ, ਬਾਕੀ ਹਾਲੇ ਪੱਕਾ ਪਤਾ ਨਹੀਂ ਗਾ ਜੀ, ਮਤਲਬ ਕਿ ਪਰਮਪਾਲ ਅੰਕਲ ਜੀ ਸਿੱਧੂ ਅਬੋਹਰ ਤੋਂ, ਅਤੇ ਉਹ ਨਾਲ ਸਾਡੇ ਨਾਲ ਸਾਨੂੰ ਗੱਲ ਕੀਤੀ ਸਾਡੇ ਨਾਲ ਅਤੇ ਕਹਿੰਦੇ ਸੀਗੇ ਵੀ Song record ਕਰਵਾਉਣਾ, ਬਾਕੀ ਹਾਲੇ ਤੱਕ ਵੀ ਕੋਈ ਗੱਲ ਨਹੀਂ ਹੋਈ, ਕੀਤਾ ਨਹੀਂ।
ਠੀਕ ਹੈ। ਤੇ ਹੁਣ ਕਿੰਨਾ ਕੁ ਟਾਈਮ ਹੋ ਗਿਆ ਜਿਹੜਾ ਆਪਾਂ ਪ੍ਰੋਗਰਾਮ ਕੋਈ ਸਟੇਜ ਸ਼ੋਅ ਨਹੀਂ ਲਾਇਆ ਗਿਆ? ਆਪਾਂ ਬਾਈ ਜੀ ਦੇ ਬਿਮਾਰ ਹੁੰਦਿਆਂ ਤੁਹਾਡੇ ਕੋਲ ਕੋਈ ਬੁੱਕ ਹੋਣਗੇ, ਉਹ ਲਾਏ ਆ ਕਿ ਉਸ ਤੋਂ ਬਾਅਦ ਆਪਾਂ ਹੁਣ ਕੋਈ ਕੀਤਾ ਹੀ ਨਹੀਂ?
ਨਹੀਂ ਜੀ, ਹਾਲੇ ਤੱਕ ਤਾਂ ਨਹੀਂ, ਕਿਉਂਕਿ ਪਾਪਾ ਦੀਵਾਲੀ ਤੋਂ ਦਸ ਦਿਨ ਪਹਿਲਾਂ ਦੇ ਬਿਮਾਰ ਸੀਗੇ ਅਤੇ ਵੀ ਪਾਪਾ ਨੂੰ ਲੈ ਕੇ ਭੱਜੇ ਫਿਰਦੇ ਰਹੇ ਤਾਂ ਕੋਈ ਪ੍ਰੋਗਰਾਮ ਨਹੀਂ ਲਾਇਆ ਸੀ ਅਤੇ ਹੁਣ ਵੀ ਵੀ ਹਾਲੇ ਤੱਕ ਕੋਈ ਪ੍ਰੋਗਰਾਮ ਨਹੀਂ ਆਇਆ।
ਠੀਕ ਹੈ।
ਬਾਕੀ ਅਸੀਂ ਇਹੀ ਕਵਾਂਗੇ ਕਿ ਅਸੀਂ ਪ੍ਰੋਗਰਾਮ ਵੀ ਲਾਵਾਂਗੇ, ਅਸੀਂ ਪਾਪਾ ਦੀ ਗਾਇਕੀ ਨੂੰ ਅੱਗੇ ਵਧਾਵਾਂਗੇ ਅਤੇ ਅਸੀਂ ਇਹੀ ਕਵਾਂਗੇ ਕਿ ਸਾਨੂੰ ਪ੍ਰੋਗਰਾਮ ਵੀ ਦਿਓ, ਹੁਣ ਪ੍ਰੋਗਰਾਮ ਦੀ ਵੀ ਲੋੜ ਹੈ।
ਉਹਨਾਂ ਦੀ ਵੀ ਸੋਚ ਸੀ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਸੀ ਪੁਰਾਣੀਆਂ ਇੰਟਰਵਿਊਆਂ, ਅੱਜ ਫੇਰ ਮੈਨੂੰ ਪੁਰਾਣੀਆਂ ਗੱਲਾਂ ਵੀ ਜਿਹੜੀਆਂ ਯਾਦ ਹੁੰਦੀਆਂ ਉਹ ਤਾਜ਼ਾ ਹੁੰਦੀਆਂ। ਜਿਵੇਂ ਪਿੱਛੇ ਵੀ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਆਪਣੀ ਸਾਰੀ ਜਿਹੜੀ ਉਮਰ ਲੰਘਾ ਲਈ ਸੀਗੀ ਵੀ ਮੈਂ ਇੱਕ ਮੇਰਾ ਸ਼ੌਂਕ ਸੀਗਾ ਵੀ ਮੈਂ ਆਪਦਾ ਸ਼ੌਂਕ ਆ ਜਿਹੜਾ ਮੈਂ ਪੂਰਾ ਨਹੀਂ ਕਰ ਸਕਿਆ ਸੀ ਕਿਉਂਕਿ ਘਰ 'ਚ ਬਹੁਤ ਜ਼ਿਆਦਾ ਗਰੀਬੀ ਸੀਗੀ। ਵੀ ਉਹਨਾਂ ਸਮਿਆਂ ਦੇ ਵਿੱਚ ਫਿਰ ਵੀ ਮੈਂ ਮੈਂ ਜਿਹੜਾ ਰਿਆਜ਼ ਕਰਦਾ ਸੀਗਾ, ਹਾਰਮੋਨੀਅਮ ਰੱਖਿਆ ਸੀਗਾ, ਵੀ ਮੈਨੂੰ ਇੱਕ ਆਸ ਜਾਗ ਪਈ ਸੀ ਜਦੋਂ ਮੇਰੀਆਂ ਧੀਆਂ ਵੀ ਗਾਉਣ ਲੱਗ ਗਈਆਂ ਸੀ। ਭਾਵੇਂ ਤੁਸੀਂ ਉਹ ਪਿਛਲੀ ਇੰਟਰਵਿਊ 'ਚ ਜ਼ਿਕਰ ਕੀਤਾ ਸੀ, ਅਸੀਂ ਪਾਪਾ ਤੋਂ ਚੋਰੀ ਗਾਉਂਦੀਆਂ ਸੀ, ਉਹਨਾਂ ਤੋਂ ਪਰਦੇ ਨਾਲ ਗਾਉਂਦੀਆਂ ਸੀ, ਦੱਸਦੀਆਂ ਨਹੀਂ ਸੀ, ਪਰ ਫਿਰ ਉਹਨਾਂ ਨੂੰ ਇੱਕ ਆਸ ਬੁੱਝ ਗਈ ਸੀ। ਚਲੋ ਉਹ ਅੱਜ ਇਸ ਦੁਨੀਆ 'ਤੇ ਨਹੀਂ ਗਏ ਅਤੇ ਆਪਾਂ ਹੁਣ ਜਿਹੜਾ ਅੱਗੇ ਆ ਜਿਹੜੀ ਉਹਨਾਂ ਦੀ ਗਾਇਕੀ ਸੀਗੀ ਉਹ ਵਿਚਾਰੀ ਵਿਚਾਲੇ ਅਧੂਰੀ ਛੱਡ ਗਏ ਆ, ਅਤੇ ਆਪਾਂ ਉਹਨਾਂ ਨੂੰ ਜਿਹੜਾ ਅੱਗੇ ਵੀ ਉਹ ਉਹ ਵੀ ਪਾਰ ਲਾਉਣਾ, ਉਹਦੀ ਜ਼ਿੰਮੇਵਾਰੀ ਵੀ ਹੁਣ ਜਿਹੜੀ ਤੁਹਾਡੀ ਆ।
ਹਾਂਜੀ, ਅਸੀਂ ਜ਼ਰੂਰ। ਪਾਪਾ ਬਠਿੰਡੇ ਦਾਖਲ ਸੀ, ਮੇਰੇ ਨਾਲ ਪਾਪਾ ਦੀ ਦ- ਗੱਲ ਹੋਈ ਸੀ ਅਤੇ ਮੈਨੂੰ ਕਹਿੰਦੇ ਕਿ ਪੁੱਤ ਪ੍ਰਿੰਕਾ, ਜੇ ਮੈਨੂੰ ਕੁਝ ਹੋ ਵੀ ਗਿਆ ਨਾ ਤਾਂ ਤੁਸੀਂ ਮੇਰੀ ਗਾਇਕੀ ਬਰਕਰਾਰ ਰੱਖਿਓ। ਅਤੇ ਅਸੀਂ ਆਖਿਆ ਸੀ, ਪਾਪਾ ਜੀ ਤੁਹਾਨੂੰ ਕੁਝ ਨਹੀਂ ਹੁੰਦਾ ਗਾ, ਤੁਸੀਂ ਸਾਡੇ ਨਾਲ ਹੀ ਰਹੋਗੇ ਹਮੇਸ਼ਾ। ਪਰ ਅਸੀਂ ਸਾਨੂੰ ਇੱਦਾਂ ਨਹੀਂ ਆ ਵੀ ਪਾਪਾ ਸਾਡੇ ਤੋਂ ਦੂਰ ਗਏ ਨੇ, ਸਾਨੂੰ ਹਾਲੇ ਵੀ ਇੰਝ ਹੀ ਲੱਗਦਾ ਹੈ ਕਿ ਪਾਪਾ ਸਾਡੇ ਨਾਲ ਹੀ ਬੈਠੇ ਹੋਏ ਨੇ, ਸਾਡੇ ਨਾਲ ਹੀ ਨੇ ਉਹ।
ਬਹੁਤ ਕੁਛ ਸਿਖਾ ਗਏ ਆ ਅਤੇ ਚਲੋ ਹਜੇ ਉਹਨਾਂ ਦਾ ਜਿਹੜਾ ਟਾਈਮ ਨਹੀਂ ਸੀਗਾ ਜਾਣ ਦਾ ਅਤੇ ਬੇਵਕਤੀ ਜਿਹੜੀ ਉਹਨਾਂ ਦੀ ਮੌਤ ਹੋਈ ਆ, ਪਰ ਇੱਕ ਜੇਕਰ ਗੱਲ ਕਰੀਏ ਤਾਂ ਤੁਹਾਨੂੰ ਇੱਕ ਰਾਹ ਵੀ ਪਾ ਕੇ ਗਏ ਆ ਅਤੇ ਤੁਹਾਨੂੰ ਆਪਦੀਆਂ ਯਾਦਾਂ ਨਾਲ ਸਦਾ ਜੋੜਨ ਲਈ ਅਤੇ ਤੁਹਾਨੂੰ ਇਸ ਤਰ੍ਹਾਂ ਦਾ ਇੱਕ ਪਲੇਟਫਾਰਮ ਵੀ ਦੇ ਕੇ ਗਏ ਆ ਵੀ ਜਿਹੜਾ ਤੁਸੀਂ ਉਹਨਾਂ ਨੂੰ ਸਦਾ ਯਾਦ ਵੀ ਕਰੋ ਅਤੇ ਤੁਸੀਂ ਇੱਕ ਵਧੀਆ ਤਰੀਕੇ ਨਾਲ ਰੋਟੀ ਵੀ ਖਾ ਸਕੋ। ਅਤੇ ਦਰਸ਼ਕਾਂ ਅੱਗੇ ਵੀ ਇਹੀ ਉਮੀਦ ਵਾਰ-ਵਾਰ ਆਪਾਂ ਕਰਦੇ ਹਾਂ ਵੀ ਉਹ ਤੁਹਾਡਾ ਜਿਹੜਾ ਹੌਸਲਾ ਇਸੇ ਤਰ੍ਹਾਂ ਬਣਾ ਕੇ ਰੱਖਣ। ਅਤੇ ਹੁਣ ਜਿਵੇਂ ਪ੍ਰੋਗਰਾਮ ਤੁਹਾਡਾ ਕਿਸੇ ਨੇ ਕੋਈ ਬੁਕਿੰਗ ਵਗੈਰਾ ਕਰਨੀ ਹੋਊਗੀ ਤਾਂ ਕਿਹੜੇ ਨੰਬਰਾਂ 'ਤੇ ਤੁਹਾਡੇ ਨਾਲ ਸੰਪਰਕ ਕਰ ਸਕਦੇ ਆ, ਉਹ ਵੀ ਜ਼ਰੂਰ ਜ਼ਿਕਰ ਕਰ ਦਿਓ।
ਹਾਂਜੀ, ਸਾਡਾ ਕੰਟੈਕਟ ਨੰਬਰ ਹੈ ਅਠਾਨਵੇਂ ਅੱਠ ਸੌ ਛਿਆਸੀ ਜ਼ੀਰੋ ਇਕਹੱਤਰ ਪੰਜਾਹ। ਇਸ ਨੰਬਰ 'ਤੇ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ।
ਇੱਕ ਵਾਰੀ ਹੋਰ ਬੋਲ ਦਿਓ ਪ੍ਰਿਯੰਕਾ ਤੁਸੀਂ।
ਅਠਾਨਵੇਂ ਅੱਠ ਸੌ ਛਿਆਸੀ ਜ਼ੀਰੋ ਇਕਹੱਤਰ ਪੰਜਾਹ।
ਹਾਂਜੀ, ਸਾਡਾ ਨੰਬਰ ਆ ਅਠਾਨਵੇਂ ਅੱਠ ਸੌ ਛਿਆਸੀ ਜ਼ੀਰੋ ਇਕਹੱਤਰ ਪੰਜਾਹ। ਕੋਈ ਵੀ ਪ੍ਰੋਗਰਾਮ, ਕਿਸੇ ਵੀ ਵੀਰ ਭੈਣ ਨੇ ਪ੍ਰੋਗਰਾਮ ਲਵਾਉਣਾ ਵਾ ਅਤੇ ਸਾਨੂੰ ਇਸ ਨੰਬਰ 'ਤੇ ਕੰਟੈਕਟ ਕਰ ਸਕਦੇ ਆ ਜੀ।
ਇਸ ਤੋਂ ਪਹਿਲਾਂ ਦਰਸ਼ਕੋ, ਜਿਵੇਂ ਤੁਸੀਂ ਸਾਰੇ ਜਾਣਦੇ ਹੋ, ਇੱਕ ਪਰਿਵਾਰ ਇਹ ਬਹੁਤ ਸੰਘਰਸ਼ੀ ਸੀ, ਬਹੁਤ ਗਰੀਬ ਪਰਿਵਾਰ ਸੀਗਾ ਅਤੇ ਆਪਾਂ ਇਹਨਾਂ ਦੀ ਮੈਨੂੰ ਲੱਗਦਾ ਬੜੇ ਤਰੀਕਿਆਂ ਨਾਲ ਹਰ ਇੱਕ ਨੇ ਮਦਦ ਕੀਤੀ ਸੀਗੀ। ਚਲੋ ਜਿਵੇਂ ਵੀ ਕੋਈ ਕਰ ਸਕਦਾ ਸੀਗਾ, ਕੋਈ ਮੀਡੀਆ ਕਰਮਚਾਰੀ ਸੀ ਤਾਂ ਉਹਨਾਂ ਨੇ ਕੋਈ ਇੰਟਰਵਿਊਆਂ ਵਗੈਰਾ ਕਰਕੇ ਬਿਨਾਂ ਕੁਛ ਲੈ, ਬਿਨਾਂ ਕੁਛ ਲਾਲਚ ਤੋਂ ਸਿਰਫ ਪਰਿਵਾਰ ਨੂੰ ਪ੍ਰਮੋਟ ਕਰਨ ਵਾਸਤੇ ਉਹਨਾਂ ਨੇ ਵੀਡੀਓ ਕੀਤੀਆਂ ਸੀਗੀਆਂ। ਉਸ ਤੋਂ ਬਾਅਦ ਜਿੰਨੇ ਕੋਈ ਸਮਾਜ ਸੇਵੀ ਸੀ, ਉਹਨਾਂ ਨੇ ਆਰਥਿਕ ਮਦਦ ਦੀ ਲੋੜ ਸੀ ਤਾਂ ਉਹਨਾਂ ਨੇ ਉਹ ਵੀ ਕੀਤੀ। ਉਸ ਤੋਂ ਇਲਾਵਾ ਜਿਵੇਂ ਹਰ ਕੋਈ ਜਿਸ ਢੰਗ ਨਾਲ ਕੋਈ ਕਰ ਸਕਦਾ ਸੀ, ਉਹਨਾਂ ਨੇ ਮਦਦ ਕੀਤੀ ਸੀ। ਪਰ ਅੱਜ ਅਸੀਂ ਆਪਣੇ ਦਰਸ਼ਕਾਂ ਨੂੰ ਆਪਣੇ ਮਾਧਿਅਮ ਰਾਹੀਂ ਇੱਕ ਅਪੀਲ ਕਰਨੀ ਚਾਹੁੰਦੇ ਹਾਂ ਵੀ ਅੱਜ ਇਹਨਾਂ ਨੂੰ ਕੋਈ ਉਸ ਤਰ੍ਹਾਂ ਦੀ ਮਦਦ ਦੀ ਲੋੜ ਨਹੀਂ ਜਿਵੇਂ ਪਹਿਲਾਂ ਸੀ, ਕਿਉਂਕਿ ਵਾਹਿਗੁਰੂ ਦੀ ਕਿਰਪਾ ਨਾਲ ਮਕਾਨ ਵੀ ਬਣਿਆ, ਸਭ ਕੁਝ ਹੈਗਾ। ਅੱਜ ਇਹਨਾਂ ਨੂੰ ਸਿਰਫ ਤੇ ਸਿਰਫ ਇਕੱਲੇ ਪ੍ਰੋਗਰਾਮਾਂ ਦੀ ਲੋੜ ਆ। ਜੇ ਇਹਨਾਂ ਦੇ ਪ੍ਰੋਗਰਾਮ ਚੱਲਦੇ ਹੋਣਗੇ, ਆਪਦੇ ਘਰ ਦਾ ਵੀ ਵਧੀਆ ਗੁਜ਼ਾਰਾ ਕਰ ਸਕਣਗੇ ਅਤੇ ਆਪਦੇ ਜਿਹੜਾ ਬਾਪ ਦੀ ਜਿਹੜੀ ਰੀਝ ਸੀ ਜਾਂ ਜਿਹੜੇ ਉਹਦੇ ਗੱਲਾਂ ਸੀਗੀਆਂ ਜਿਹੜੀਆਂ ਅੱਜ ਵੀ ਬੱਚਿਆਂ ਨੂੰ ਚੇਤੇ ਆ, ਵੀ ਉਹ ਉਹਦੀ ਗਾਇਕੀ ਨੂੰ ਵੀ ਜਿੰਦਾ ਰੱਖ ਸਕਣਗੇ। ਅਤੇ ਸਾਡੇ ਮਾਧਿਅਮ ਤੋਂ ਕੀ ਤੁਸੀਂ ਆਪਣੀ ਦਰਸ਼ਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਅਸੀਂ ਬਸ ਇਹੀ ਕਹਿਣਾ ਚਾਹਵਾਂਗੇ ਕਿ ਸਾਨੂੰ ਅੱਗੇ ਤੋਂ ਅੱਗੇ ਸਪੋਰਟ ਕਰੋ ਅਤੇ।
ਮਤਲਬ ਕਿ ਜਿੱਦਾਂ ਸਾਨੂੰ ਪਹਿਲਾਂ ਪਿਆਰ ਦਿੰਦੇ ਆ, ਵੀ ਇੱਦਾਂ ਹੀ ਸਾਡੇ ਨਾਲ ਜੁੜੇ ਰਹਿਣ, ਸਾਨੂੰ ਪਿਆਰ ਦਿੰਦੇ ਰਹਿਣ। ਹਾਂਜੀ।
ਬਹੁਤ ਬਹੁਤ ਮਿਹਰਬਾਨੀ, thank you.